ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੀਡੀਓ ਦੇ ਵਿੱਚ ਝੋਨੇ ਦੀ paniri ਨਾਲ ਸੰਬੰਧਿਤ ਕੁਝ ਗੱਲਾਂ ਕਰਦੇ ਹਾਂ। ਤਾਂ ਇਹ ਜਿਹੜੇ ਕਿਸਾਨ ਵੀ paniri ਬੀਜ ਚੁੱਕੇ ਉਹਨਾਂ ਲਈ ਵੀ ਲਾਹੇਵੰਦ ਹੋਏਗੀ ਤੇ ਜਿਨ੍ਹਾਂ ਨੇ ਹਜੇ ਬੀਜਣੀ ਉਹਨਾਂ ਲਈ ਵੀ ਲਾਹੇਵੰਦ ਹੋਏਗੀ। ਤਾਂ ਥੋੜ੍ਹਾ ਜਿਹਾ ਧਿਆਨ ਦਿਓ। ਸਭ ਤੋਂ ਪਹਿਲੀ ਗੱਲ ਇਹ ਹੈ ਕਿ paniri ਆਪਾਂ ਜਲਦੀ ਬੀਜ ਰਹੇ ਹਾਂ, ਇਹ ਆਪਣੀ ਦਿੱਕਤ ਹੈ। ਮੈਂ ਬਾਰ-ਬਾਰ ਕਹਿ ਰਿਹਾ ਹਾਂ ਕਿ ਸਰਕਾਰ ਨੇ ਝੋਨੇ ਦੀ ਲਵਾਈ ਦੀ ਤਰੀਕ ਪਹਿਲਾਂ ਕੀਤੀ ਹੈ, jhona ਖਰੀਦ ਦੀ ਤਰੀਕ ਪਹਿਲਾਂ ਨਹੀਂ ਕੀਤੀ। ਪਿਛਲੇ ਸਾਲਾਂ ਦਾ ਟ੍ਰੈਂਡ ਦੇਖੋ ਕਿ ਇੱਕ ਅਕਤੂਬਰ ਨੂੰ ਝੋਨੇ ਦੀ ਸਰਕਾਰੀ ਖਰੀਦ ਸ਼ੁਰੂ ਹੁੰਦੀ ਹੈ। ਕਦੇ ਸਰਕਾਰੀ ਅਫਸਰ ਹੜਤਾਲ 'ਤੇ ਚਲੇ ਜਾਂਦੇ ਆ, ਕਦੇ ਆੜ੍ਹਤੀਏ ਅਤੇ ਕਦੇ ਸ਼ੈਲਰ ਵਾਲੇ। ਤਾਂ ਸਾਡੀ ਖਰੀਦ ਸਹੀ ਤਰੀਕੇ ਦੇ ਨਾਲ ਅੱਠ ਅਕਤੂਬਰ ਤੱਕ ਹੀ ਚੱਲਦੀ ਹੈ, ਪਹਿਲਾ ਹਫ਼ਤਾ ਇਸ ਤਰ੍ਹਾਂ ਹੀ ਲੰਘ ਜਾਂਦਾ ਹੈ। ਇਸ ਕਰਕੇ ਆਪਣੀ ਫਸਲ ਇਸ ਤਰ੍ਹਾਂ ਬੀਜੋ ਕਿ ਸਰਕਾਰੀ ਖਰੀਦ ਦੇ ਉੱਪਰ ਵੱਢੀ ਜਾਵੇ। ਆਮ ਤੌਰ 'ਤੇ ਪੀ ਆਰ ਇੱਕ ਸੌ ਇਕੱਤੀ, ਇੱਕ ਸੌ ਬੱਤੀ, ਇੱਕ ਸੌ ਉਨੱਤੀ, ਇੱਕ ਸੌ ਅਠਾਈ, ਇੱਕ ਸੌ ਬਾਈ, ਇੱਕ ਸੌ ਇੱਕੀ, ਇੱਕ ਸੌ ਚੌਦਾਂ, ਇੱਕ ਸੌ ਤੇਰ੍ਹਾਂ, ਇੱਕ ਸੌ ਸੋਲਾਂ ਇਹਨਾਂ ਕਿਸਮਾਂ ਦੇ ਲਈ ਵੀਹ ਤੋਂ ਲੈ ਕੇ ਪੱਚੀ ਮਈ ਦਾ ਟਾਈਮ paniri ਵਾਸਤੇ ਢੁਕਵਾਂ ਹੁੰਦਾ ਹੈ। ਪੀ ਆਰ ਇੱਕ ਸੌ ਸਤਾਈ, ਪੀ ਆਰ ਇੱਕ ਸੌ ਤੀਹ, ਐਚ ਕੇ ਆਰ ਇੱਕ ਸੌ ਜਿਹੜੀ ਐਚ ਕੇ ਆਰ ਸੰਤਾਲੀ ਹੈ, ਇਹ ਪੱਚੀ ਤੋਂ ਇਕੱਤੀ ਮਈ ਦੇ ਵਿਚਾਲੇ, ਅਤੇ ਜਿਹੜੀ ਛੱਬੀ ਹੈਗੀ ਹੈ ਉਹ ਪੱਚੀ ਮਈ ਤੋਂ ਵੀਹ ਜੂਨ ਤੱਕ ਆਪਾਂ ਕਦੋਂ ਵੀ ਬੀਜ ਸਕਦੇ ਹਾਂ। ਹਾਂ, ਜਿਹਨੇ ਕਿਸੇ ਨੇ ਪੂਸਾ ਚੁਤਾਲੀ ਲਾਇਆ, ਕੋਈ ਹੋਰ ਲਾਉਣਾ, ਉਹ ਇਸ ਨੂੰ ਦਸ ਦਿਨ ਪਹਿਲਾਂ ਜਿਹੜਾ ਹੈਗਾ ਦਸ ਮਈ ਤੋਂ ਹੀ ਆਪਣੀ ਬਿਜਾਈ ਸ਼ੁਰੂ ਕਰ ਸਕਦਾ। ਇੱਕ ਚੀਜ਼ ਦਾ ਧਿਆਨ ਤੁਸੀਂ ਇੱਥੇ ਇਹ ਰੱਖਣਾ ਹੈ ਕਿ ਜਦੋਂ ਵੀ ਆਪਾਂ ਇਹ ਗੱਲ ਕਰਦੇ ਹਾਂ ਨਾ ਕਿ ਭਾਈ paniri paniri ਦੀ ਉਮਰ ਸਭ ਤੋਂ ਵੱਡਾ ਰੋਲ ਅਦਾ ਕਰਦੀ ਹੈ। ਇਸੇ ਕਰਕੇ ਕਿਹਾ ਜਾਂਦਾ ਕਿ ਜਦੋਂ ਵੀ ਖੇਤ 'ਚ paniri ਬੀਜਣੀ, ਟੁਕੜਿਆਂ 'ਚ ਬੀਜੋ। ਜੇਕਰ ਸੱਤ ਅੱਠ ਕਿੱਲਿਆਂ ਦੀ paniri ਇੱਕ ਵਾਰ ਬੀਜੋ, ਬਾਕੀ ਫਿਰ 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 ਇਸ ਤਰ੍ਹਾਂ ਕਰਕੇ। ਕਿਉਂਕਿ ਇੱਕ ਚੀਜ਼ ਨੂੰ ਧਿਆਨ ਨਾਲ ਸੁਣਿਓ, ਜੋ ਜਿਹੜੀ ਵੀ ਕੋਈ ਤੁਸੀਂ paniri ਬੀਜ ਰਹੇ ਹੋ, ਜਿਹੜਾ jhona ਤੁਹਾਡਾ ਪੱਕਣ ਤੋਂ ਪੈਂਤੀ ਦਿਨ ਪਹਿਲਾਂ ਉਹਦਾ ਨਸਾਰਾ ਹੁੰਦਾ ਅਤੇ ਨਸਾਰੇ ਤੋਂ ਤੀਹ ਦਿਨ ਪਹਿਲਾਂ ਜਾਂ ਬੱਚਾ ਬਣਨਾ ਸ਼ੁਰੂ ਹੋ ਜਾਂਦਾ, ਜਿਹਨੂੰ ਅਸੀਂ ਪੀ ਆਈ ਸਟੇਜ ਕਹਿੰਦੇ ਹਾਂ, ਪੈਨੀਕਲ ਇਨੀਸ਼ੀਏਸ਼ਨ ਸਟੇਜ। ਇਹ ਪੈਂਹਠ ਦਿਨ ਹਰ paniri ਦੇ ਵਿੱਚ ਪੱਕੇ ਰਹਿਣੀ ਰਹਿਣੀ ਹੈ। ਉਦੋਂ ਪਹਿਲੇ ਦਿਨ ਆ ਗਏ ਤੁਹਾਡੇ paniri ਦੇ ਪੈਂਹਠ, ਇਹ ਮੰਨ ਲਓ ਪੈਂਤੀ ਦਿਨ ਦੀ ਤੁਹਾਡੀ paniri ਹੈ, ਪੈਂਹਠ ਤੇ ਪੈਂਤੀ ਸੌ। ਹੁਣ ਇੱਕ ਵੈਰਾਈਟੀ ਇੱਕ ਸੌ ਚਾਲੀ ਦਿਨ ਦੀ ਹੈ, ਇੱਕ ਸੌ ਚਾਲੀ ਦੇ ਵਿੱਚੋਂ ਸੌ ਘਟਾਓਗੇ ਤਾਂ ਕੇਵਲ ਚਾਲੀ ਦਿਨ ਫੋਟ ਕਰਨ ਤੇ ਰਹਿ ਗਏ। ਜੇ ਤੁਹਾਡੀ ਵੈਰਾਈਟੀ ਇੱਕ ਸੌ ਤੀਹ ਦਿਨ ਦੀ ਹੈ, ਉਹਦੇ ਚੋਂ ਸੌ ਘਟਾਓਗੇ ਤਾਂ ਉਹਦੇ ਫੋਟ ਕਰਨ ਦੇ ਦਿਨ ਕੇਵਲ ਤੀਹ ਰਹਿ ਗਏ। ਇਸ ਕਰਕੇ ਜੇਕਰ ਤੁਸੀਂ paniri ਦੀ ਉਮਰ ਵਧਾਉਣੀ ਹੋ ਤਾਂ ਇਹਦੇ ਨਾਲ ਅੱਗੇ ਫੋਟ ਕਰਨ ਦੇ ਦਿਨਾਂ ਦੇ ਉੱਤੇ ਫਰਕ ਪਏਗਾ। ਤਾਂ ਇਹ ਚੀਜ਼ ਧਿਆਨ 'ਚ ਰੱਖਣਾ ਕਿ paniri ਜਿੰਨੀ ਛੋਟੀ ਲੱਗੇ ਓਨਾ ਚੰਗਾ। ਪੰਦਰਾਂ ਸੌ ਨੌ, ਸੋਲਾਂ ਬਾਨਵੇਂ, ਇੱਕ ਸੌ ਛੱਬੀ ਇਹਨਾਂ ਦੀ ਪੱਚੀ ਕੁ ਦਿਨ ਦੀ paniri ਲੱਗੇ ਤਾਂ ਝਾੜ ਜ਼ਿਆਦਾ ਦਿੰਦੀ ਹੈ। ਕਈ ਵਾਰੀ ਕਿਸਾਨ ਵੀਰ ਕੀ ਕਰਦੇ ਆ ਕਿ paniri ਜਿਹੜੀ ਹੈਗੀ ਆ ਇਹਨਾਂ ਕਿਸਮਾਂ ਦੀ paniri ਕਰ ਲੈਂਦੇ ਪੈਂਤੀ ਦਿਨ ਦੀ, ਚਾਲੀ ਦਿਨ ਦੀ, ਮੁੜ ਕੇ ਉਹ jhona ਖੇਤ 'ਚ ਲਾਉਂਦੇ ਸਾਰ ਹੀ ਉਹ ਮੁੰਜਰ ਜਿਹੀ ਕੱਢ ਜਾਂਦਾ ਅਤੇ ਉਹ ਗਲਤ ਹੋ ਜਾਂਦਾ।
ਅਗਲੀ ਗੱਲ ਹੈਗੀ ਹੈ ਕਿ ਜਿਹੜੀ ਤਾਂ ਕਲਰਾਠੀ ਜ਼ਮੀਨ ਹੈ, ਜਿੱਥੇ ਕਿ ਕਲਰਾਠੀਆਂ ਜ਼ਮੀਨਾਂ, ਉਹ ਧਿਆਨ ਦੇਣ, ਉਹਨਾਂ ਦੇ paniri ਛੋਟੀ ਨਹੀਂ ਲੱਗਣੀ, ਉਹਨਾਂ ਨੂੰ ਜਿਹੜੀ ਕਿ ਪੱਟੀਦਾਰ ਪੀੜੀ paniri ਕਰਕੇ ਲੱਗੇਗੀ, ਠੀਕ ਹੈ। paniri ਲਾਉਣ ਦੇ ਲਈ ਜਿਹੜੀ ਆਪਾਂ ਬੀਜ ਦੀ ਮਾਤਰਾ ਹੈਗੀ ਹੈ, ਆਮ ਤੌਰ 'ਤੇ ਮਰਲੇ ਦੇ ਵਿੱਚ ਦੋ ਤੋਂ ਢਾਈ ਕਿਲੋਗ੍ਰਾਮ ਤੱਕ ਬੀਜ ਆਪਾਂ ਬੀਜਦੇ ਹਾਂ। ਜਿੱਥੇ ਕਿਤੇ ਜ਼ਮੀਨਾਂ ਦੇ ਵਿੱਚ ਬੀਜ ਉੱਗਣ ਦੀ ਦਿੱਕਤ ਆਉਂਦੀ ਹੈ, ਫਿਰ ਉੱਥੇ ਆਪਾਂ ਢਾਈ ਤੋਂ ਤਿੰਨ ਕਿਲੋ ਤੱਕ ਵੀ ਕਿਸਾਨ ਜਿਹੜੇ ਹੈਗੇ ਬੀਜ ਪਾ ਲੈਂਦੇ ਹੈ। ਆਮ ਤੌਰ 'ਤੇ ਢਾਈ ਕਿਲੋ ਬੀਜ ਆਮ ਖੇਤਾਂ ਦੇ ਲਈ ਬੈਸਟ ਦੱਸਿਆ ਗਿਆ। ਬੀਜ ਨੂੰ ਬੀਜਣ ਤੋਂ ਪਹਿਲਾਂ ਸੋਧਣਾ ਜ਼ਰੂਰੀ ਹੈ। ਆਮ ਤੌਰ 'ਤੇ ਆਪਾਂ ਕੀ ਕਰਦੇ ਹਾਂ ਕਿ ਬੀਜ ਨੂੰ ਦਸ ਤੋਂ ਬਾਰਾਂ ਘੰਟੇ ਪਾਣੀ 'ਚ ਭਿਉਂਦੇ ਹਾਂ ਅਤੇ ਇੱਕ ਕਿਲੋ ਬੀਜ ਵਾਸਤੇ ਆਪਾਂ ਸਵਾ ਲੀਟਰ ਪਾਣੀ ਵਰਤਦੇ ਹਾਂ। ਤੁਸੀਂ ਇਕਾਈ ਅੱਠ ਕਿਲੋ ਬੀਜ ਨੂੰ ਮੰਨੋ ਅਤੇ ਅੱਠ ਕਿਲੋ ਪਾਣੀ ਬੀਜ ਮਗਰ ਦਸ ਲੀਟਰ ਪਾਣੀ ਲਾਉਂਗੇ, ਪੰਜਾਹ ਕਿਲੋ ਬੀਜ ਮਗਰ ਸੱਠ ਲੀਟਰ ਪਾਣੀ ਲਾਉਂਗੇ ਅਤੇ ਇੱਕ ਕਿਲੋ ਬੀਜ ਮਗਰ ਤੁਸੀਂ ਜਿਹੜਾ ਹੈਗਾ ਤਿੰਨ ਗ੍ਰਾਮ ਬਾਰਾਂ ਤਰੇਹਠ, ਠੀਕ ਹੈ, ਮੈਨਕੋਜ਼ੇਬ ਅਤੇ ਕਾਰਬਨਡਿਜ਼ਮ ਹੁੰਦਾ ਇਹ ਜਿਹੜਾ ਹੈਗਾ ਪਾਣੀ 'ਚ ਘੋਲ ਲਓ। ਜੇ ਅੱਠ ਕਿਲੋ ਬੀਜ ਹੈ ਤਾਂ ਉਹਦੀ ਲਗਭਗ ਚੌਵੀ ਗ੍ਰਾਮ ਦੀ ਦਵਾਈ ਆਪਾਂ ਉੱਥੇ ਘੋਲ ਲਾਂਗੇ। ਲੱਗ ਗਈ ਸਮਝ? ਇਸ ਤੋਂ ਬਾਅਦ ਦੇ ਵਿੱਚ ਅੱਠ ਕਿਲੋ ਬੀ ਮਗਰ ਅੱਠ ਕਿਲੋ ਬੀ ਮਗਰ ਇੱਕ ਗ੍ਰਾਮ ਸਟ੍ਰੈਪਟੋਸਾਈਕਲਿਨ ਵੀ ਇਹ 'ਚ ਘੋਲ ਲੈਣੀ ਹੈ। ਘੋਲ ਕੇ ਤੇ ਇਹਦੇ ਵਿੱਚ ਦਸ ਤੋਂ ਬਾਰਾਂ ਘੰਟੇ ਬੀਜ ਆਪਦਾ ਭਿਉਂ ਕੇ ਰੱਖ ਦੇਣਾ, ਮੁੜ ਕੇ ਉਹਨੂੰ ਤੁਸੀਂ ਆਪਣਾ ਖੇਤ 'ਚ ਬੀਜ ਲੈਣਾ। ਜੇ ਕੋਈ ਕਿਸਾਨ ਸਾਥੀ ਕਹਿੰਦਾ ਕਿ ਮੈਂ ਬੀਜ ਭਿਉਂ ਕੇ ਨਹੀਂ ਬੀਜਣਾ ਭਾਈ, ਮੈਂ ਤਾਂ ਸੁੱਕਾ ਬੀਜਣਾ, ਤਾਂ ਉਹ ਕਿਸਾਨ ਸਾਥੀ ਨੂੰ ਇਹ ਬੇਨਤੀ ਕਰਾਂਗੇ, ਦੇਖੋ ਸਭ ਤੋਂ ਪਹਿਲਾਂ ਆਪਾਂ ਬੀਜ ਨੂੰ ਭਿਉਣ ਤੋਂ ਪਹਿਲਾਂ ਹਲਕਾ ਤੇ ਭਾਰਾ ਬੀਜ ਤਾਂ ਅੱਡ ਕਰਨਾ ਹੀ ਹੁੰਦਾ ਨਾ। ਪਾਣੀ 'ਚ ਜਦੋਂ ਬੀਜ ਭਿਉਣੇ ਆ, ਇੱਕ ਵਾਰੀ ਪਾਣੀ 'ਚ ਪਾਓ, ਪਾਣੀ 'ਚ ਪਾ ਕੇ ਜਿਹੜਾ ਹਲਕਾ ਬੀਜ ਤੈਰਦਾ ਪਾਸੇ ਸਿੱਟ ਦਿਓ, ਬਾਕੀ ਬੀਜ ਨਹੀਂ ਭਿਉਣਾ ਤੁਹਾਨੂੰ ਬਾਹਰ ਕੱਢ ਲਓ ਨਾਲ ਦੀ ਨਾਲ। ਬਾਹਰ ਕੱਢ ਕੇ ਜਿਹੜੀ ਦਵਾਈ ਹੈਗੀ ਹੈ ਤਿੰਨ ਗ੍ਰਾਮ ਜਿਹੜੀ ਹੈਗੀ ਆਪਣੀ ਬਾਰਾਂ ਤਰੇਹਠ, ਉਹਨੂੰ ਤੁਸੀਂ ਥੋੜ੍ਹਾ ਜਿਹਾ ਪਾਣੀ ਪਾਓ ਵਿੱਚ ਅਤੇ ਉਹਨੂੰ ਪੇਸਟ ਜਿਹਾ ਬਣਾ ਕੇ ਹੱਥਾਂ ਦੇ ਨਾਲ ਬੀਜ ਦੇ ਉੱਤੇ ਝੱਸ ਲਓ ਅਤੇ ਮੁੜ ਕੇ ਆਪਦਾ ਬੀਜ ਤੁਸੀਂ ਵਰਤ ਸਕਦੇ ਹੋ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਕਹਿੰਦੀ ਹੈ ਕਿ ਇੱਕ ਕਿੱਲੇ ਦੇ ਵਿੱਚ ਅੱਠ ਕਿਲੋ ਬੀਜ ਪਾਓ ਅਤੇ ਸਾਢੇ ਛੇ ਮਰਲੇ ਉਹਦੇ ਵਾਸਤੇ ਬੀਜੋ, ਪਰੰਤੂ ਕਿਸਾਨ ਇਸ ਤਰੀਕੇ ਨਾਲ ਕੋਈ ਨਹੀਂ ਕਰਦਾ, ਕਿਸਾਨ ਆਪਣੇ ਤਰੀਕੇ ਨਾਲ ਵਰਤਦੇ। ਕਿਸਾਨ ਜਿਹੜੇ ਹੈਗੇ ਆ ਇਹ ਮਰਲੇ ਦਾ ਢਾਈ ਤਿੰਨ ਇਹਦੇ ਵਿਚਾਲੇ ਬੀਜ ਪਾਉਂਦੇ ਹੈ ਅਤੇ ਜਿਹੜੇ ਹੈਗੇ ਆ ਉਸ ਤੋਂ ਬਾਅਦ ਡੇਢ ਤੋਂ ਦੋ ਮਰਲੇ ਨਾਲ ਕਿੱਲਾ ਲਾ ਲੈਂਦੇ, ਕਈ ਵੀ ਸਵਾ ਮਰਲੇ ਨਾਲ ਵੀ ਲਾਉਂਦੇ ਆ, ਉਹ ਇੱਕ ਗੱਲ ਵੱਖਰੀ ਹੈ। ਜਿੱਥੀਆਂ ਜਿੱਥੇ ਜ਼ਮੀਨਾਂ ਕਲਰਾਠੀਆਂ ਨੇ ਉੱਥੇ ਤਿੰਨ ਕਿਲੋ ਬੀਜ ਨਾ ਪਾਇਓ ਜੋ, ਉੱਥੇ ਦੋ ਤੋਂ ਢਾਈ ਦੇ ਵਿਚਾਲੇ ਰੱਖਣਾ ਹੈ, ਕਿਉਂਕਿ ਕਲਰਾਠੀ ਜ਼ਮੀਨ ਦੇ ਵਿੱਚ ਜੇਕਰ paniri ਪੱਟੀਦਾਰ ਹੋਏਗੀ ਤਾਂ ਹੀ ਚੱਲੇਗੀ, ਸੰਘਣੀ paniri ਦਾ ਡੱਕਾ ਮਰ ਜਾਏਗਾ, ਇਸ ਚੀਜ਼ ਦਾ ਧਿਆਨ ਰੱਖਿਓ। ਹੁਣ ਜਦੋਂ ਅਸੀਂ ਖੇਤ ਦੇ ਵਿੱਚ ਬੀਜ ਥੋੜ੍ਹਾ ਇਹ ਹੈਗਾ, ਕਈ ਵੀਰ ਬੀਜ ਨੂੰ ਪੁੰਗਰਾ ਕੇ ਬੀਜਦੇ ਆ। ਪੁੰਗਰਾ ਕੇ ਬੀਜਣ ਵਾਸਤੇ ਜਦੋਂ ਤੁਸੀਂ ਬੀਜ ਨੂੰ ਆਪਣਾ ਗਿੱਲਾ ਕਰ ਲਿਆ, ਪਾਣੀ 'ਚ ਭਿਉਂ ਲਿਆ ਜਾਂ ਦਵਾਈ ਲਾ ਲਈ ਹੈ, ਉਸ ਤੋਂ ਬਾਅਦ 'ਚ ਇਸ ਗਿੱਲੇ ਬੀਜ ਨੂੰ ਗਿੱਲੀਆਂ ਬੋਰੀਆਂ ਦੇ ਉੱਪਰ ਆਪਾਂ ਖਿਲਾਰ ਦੇਣਾ। ਸੱਤ ਤੋਂ ਅੱਠ ਸੈਂਟੀਮੀਟਰ ਮੋਟੀ ਤਹਿ ਬਣਾ ਲੈਣੀ ਹੈ। ਉਤਲੇ ਪਾਸੇ ਫਿਰ ਬੋਰੀਆਂ ਨਾਲ ਢੱਕ ਦੇਣਾ, ਇਹਨੂੰ ਛਾਵੇਂ ਰੱਖਣਾ, ਉੱਤੇ ਤਿੰਨ ਚਾਰ ਵਾਰੀ ਪਾਣੀ ਪਾਉਂਦੇ ਦੇਣਾ, ਬੋਰੀਆਂ ਗਿੱਲੀਆਂ ਰੱਖਣੀਆਂ, ਚੌਵੀ ਤੋਂ ਛੱਤੀ ਘੰਟੇ 'ਚ ਬੀਜ ਪੁੰਗਰ ਆਏਗਾ।
ਤੁਸੀਂ ਪੰਘਾਰ ਕੇ ਬੀਜਣਾ ਜਾਂ ਦੂਜੂ ਬੀਜਣਾ, ਉਸ ਬੀਜ ਨੂੰ ਖੇਤ ਦੇ ਵਿੱਚ ਖਿਲਾਰ ਦੇਣਾ। ਖਿਲਾਰਨ ਤੋਂ ਬਾਅਦ 'ਚ ਉੱਤੇ ਜਿਹੜੀ ਹੈਗੀ ਬਰੀਕ ਛਾਣੀ ਹੋਈ ਰੂੜੀ ਦੀ ਪਰਤ ਪਾ ਕੇ ਤੇ ਉਹਨੂੰ ਢੱਕ ਦਿਓ। ਕਈ ਵੀਰ ਉੱਤੇ ਜਿਹੜਾ ਹੈਗਾ ਆਪਣਾ ਮਾਰ ਦਿੰਦੇ ਹੈਗੇ ਆ ਤੰਗਲੀ, ਉਹਦੇ ਨਾਲ ਰੂੜੀ ਦੀ ਪਰਤ ਨਾਲ ਢੱਕਣਾ, ਛਾਣੀ ਹੋਈ ਰੂੜੀ ਨਾਲ ਢੱਕਣਾ, ਉਹ ਜ਼ਿਆਦਾ ਵਧੀਆ ਹੁੰਦਾ ਹੈ। ਫੇਰ ਜਿੰਨੀ ਦੇਰ paniri ਉੱਗਦੀ ਨਹੀਂ, ਸੈੱਲ ਬਣਾ ਕੇ ਰੱਖਣਾ। ਪਾਣੀ ਖੜਾਉਣਾ ਜ਼ਰੂਰੀ ਨਹੀਂ, ਪਾਣੀ ਨਾ ਖੜਾਓ। ਗਰਮੀ ਦੇ ਦਿਨਾਂ 'ਚ ਜਦੋਂ ਪਾਣੀ ਭਰ ਕੇ ਰੱਖੋਗੇ, ਪਾਣੀ ਤੱਤਾ ਹੋ ਜਾਏਗਾ, ਤੱਤੇ ਨਾਲ ਤੂਹੀਆਂ ਸੜ ਜਾਣੀਆਂ। ਇਸ ਚੀਜ਼ ਦਾ ਧਿਆਨ ਤੁਸੀਂ ਰੱਖਣਾ ਹੈ। paniri ਬੀਜਣ ਤੋਂ ਪਹਿਲਾਂ ਖਾਦਾਂ ਪਾਉਣੀਆਂ ਬਹੁਤ ਜ਼ਰੂਰੀ ਹੈ। ਜੇ ਖਾਦਾਂ ਨਹੀਂ ਪਾਓਗੇ, paniri ਚੰਗੇ ਤਰੀਕੇ ਨਾਲ ਨਹੀਂ ਚੱਲੇਗੀ। paniri ਤੁਹਾਡੀ ਕੁਝ ਦਿਨ ਬਾਅਦ ਪੀਲੀ ਪੈ ਜਾਏਗੀ, ਫਿਰ ਤੁਸੀਂ ਖਰਚਾ ਵੀ ਜ਼ਿਆਦਾ ਕਰੋਗੇ ਤੇ ਉਹ paniri ਗਾਂਹ ਤੱਕ ਨਹੀਂ ਜਾਵੇਗੀ। ਖਾਦਾਂ ਦੇ ਲਈ ਨੋਟ ਕਰੋ, ਇੱਕ ਕਨਾਲ ਦੇ ਵਿੱਚ ਤਿੰਨ ਕਿਲੋ ਯੂਰੀਆ ਪਾਉਣੀ ਹੈ, ਸੱਤ ਕਿਲੋਗ੍ਰਾਮ ਸਲਫਰ, ਇੱਕੀ ਪਰਸੈਂਟ ਵਾਲੀ ਜਿੰਕ ਦੇ ਪੰਜ ਕਿਲੋ, ਤੇਤੀ ਵਾਲੀ ਤੇਤੀ ਵਾਲੀ ਤਾਂ ਤਿੰਨ ਕਿਲੋ ਦਾ ਛਿੱਟਾ ਦੇ ਦੇਣਾ ਹੈ। ਜੇ ਤੁਸੀਂ ਸੁਪਰ ਨਹੀਂ ਵਰਤਣੀ ਤਾਂ ਲਗਭਗ ਪੰਜ ਕਿਲੋ ਡਾਈ ਵਰਤਾਂਗੇ ਆਪਾਂ, ਚਾਰ ਤੋਂ ਪੰਜ ਕਿਲੋ, ਉਹਦੇ ਨਾਲ ਆਪਾਂ ਯੂਰੀਆ ਨਹੀਂ ਪਾਵਾਂਗੇ। ਤਾਂ ਇੱਕ ਚੀਜ਼ ਦਾ ਧਿਆਨ ਰੱਖਣਾ, paniri ਬੀਜਣ ਤੋਂ ਪਹਿਲਾਂ ਖੇਤ ਦੇ ਵਿੱਚ ਪਾਣੀ ਲਾ ਕੇ ਪਿਛਲੇ ਸਾਲ ਦੇ ਬੀਜ ਉਗਾ ਲੈਣੇ ਚਾਹੀਦੇ ਹੈ। ਬਾਸਮਤੀ ਲਈ ਥਾਂ 'ਤੇ paniri ਨਹੀਂ ਬੀਜਣੀ, ਮੱਕੀ ਦੇ ਨਾਲ paniri ਨਹੀਂ ਬੀਜਣੀ। ਜੇਕਰ ਤੁਸੀਂ ਜਿਹੜਾ ਕਿ ਜਵਾਰ ਪੱਠੇ ਖੜ੍ਹੇ ਆ, ਉਹਦੇ ਨਾਲ paniri ਨਹੀਂ ਬੀਜਣੀ। ਗੰਦ ਵਾਲੀ ਸਪਰੇਅ ਜਿਹੜੀ ਹੈਗੀ ਹੈ, ਕਈ ਵੀਰੇ ਕੀ ਕੀ ਕਰਦੇ ਆ ਕਿ ਪੰਦਰਾਂ ਦਿਨ ਦੀ paniri ਦੇ ਉੱਤੇ ਗੰਦ ਵਾਲੀ ਸਪਰੇਅ ਕਰਦੇ ਆ, ਉਹਦਾ ਕੋਈ ਫਾਇਦਾ ਨਹੀਂ ਹੈਗਾ, paniri ਰੁਕ ਜਾਂਦੀ ਹੈ। paniri 'ਤੇ ਸਪਰੇਅ ਕਰਨਾ ਹੈ, ਇੱਕੋ ਸਾਥੀ ਸ਼ੁਰੂਆਤ ਦੇ ਵਿੱਚ ਹੀ ਆਹ ਸਾਥੀ ਵਾਲਾ ਸਾਲਟ ਪਾ ਦਿੰਦੇ ਆ ਵੀਹ ਗ੍ਰਾਮ ਕਨਾਲ ਦਾ, ਨਹੀਂ ਤਾਂ ਤੀਜੇ ਦਿਨ ਤੁਸੀਂ ਜਿਹੜਾ ਹੈਗਾ ਲਗਭਗ ਬਾਹਠ ਗ੍ਰਾਮ ਪਟੀਲਾ ਕਲੋਰ ਪਲੱਸ ਸੈਫਨਰ ਬਾਜ਼ਾਰ 'ਚ ਆਉਂਦੀ ਹੈ, ਉਹ ਪਾ ਸਕਦੇ ਹੋ। ਇਹ ਨਹੀਂ ਤਾਂ ਫਿਰ ਸੱਤਵੇਂ ਦਿਨ ਤੁਸੀਂ ਜਿਹੜਾ ਹੈਗਾ ਬਿਊਟਾਕਲੋਰ ਡੇਢ ਸੌ ਐਮ ਐਲ ਕਨਾਲ ਦਾ ਪਾ ਸਕਦੇ ਹੋ, ਉਹਦੇ ਨਾਲ ਤੁਹਾਡਾ ਜਿਹੜਾ ਨਦੀਨ ਕੰਟਰੋਲ ਹੋ ਜਾਂਦਾ ਹੈ। ਪੰਦਰਾਂ ਦਿਨ 'ਤੇ ਦੁਬਾਰਾ ਫਿਰ ਤਿੰਨ ਕਿਲੋ ਯੂਰੀਆ ਪਾਵਾਂਗੇ। ਅਤੇ ਜੇ ਕਿਸੇ ਕਾਰਨ ਤੁਹਾਡੀ paniri ਚਾਲੀ ਪੰਤਾਲੀ ਦਿਨ ਤੱਕ ਖੇਤ ਖੜ੍ਹੀ ਰਹਿੰਦੀ ਹੈ, ਤਾਂ ਤੀਹ ਦਿਨ 'ਤੇ ਦੁਬਾਰਾ ਫਿਰ ਤੁਸੀਂ ਜਿਹੜੀ ਕਿ ਯੂਰੀਆ ਪਾਉਂਗੇ। ਤਾਂ ਖਾਦਾਂ ਦਾ ਧਿਆਨ ਖਾਸ ਤੌਰ 'ਤੇ ਰੱਖਣਾ। ਬੌਣੇ ਰੋਗ ਦਾ ਖਤਰਾ ਬਣਿਆ ਹੋਇਆ, paniri ਦੇ ਉੱਤੇ ਤੇਲੇ ਵਾਲਾ ਸਪਰੇਅ ਆਪਾਂ ਜ਼ਰੂਰ ਕਰਾਂਗੇ, ਇੱਕ ਤੋਂ ਦੋ ਸਪਰੇਅ ਜ਼ਰੂਰ ਕਰਾਂਗੇ ਤੇਲੇ ਵਾਲੇ। ਅਤੇ ਨਾਲ paniri 'ਤੇ ਨਹੀਂ, ਜਿਹੜੀਆਂ ਨਾਲ ਵੱਟਾਂ ਖੜ੍ਹੀਆਂ ਉਹਨਾਂ ਦੇ ਉੱਤੇ ਵੀ ਆਪਾਂ ਇਹ ਸਪਰੇਅ ਮਾਰਾਂਗੇ ਤਾਂ ਕਿ ਬੌਣਾ ਰੋਗ ਨਾ ਆਵੇ। ਮੈਂ ਬਾਰ-ਬਾਰ ਕਹਿ ਰਿਹਾ ਕਿ ਇਹ ਜਿਹੜੇ ਫੋਟੋ ਹੈਗੇ ਆ, ਇਸ ਫੋਟੋ 'ਚ ਕਨਫਿਊਜ਼ ਨਾ ਹੋਣਾ, ਉਹ ਵੈਸੇ ਹੀ ਪਿੱਛੇ ਲਗਾਏ ਹੋਏ ਨੇ ਅਤੇ ਅਲੱਗ-ਅਲੱਗ ਜਗ੍ਹਾ ਤੋਂ ਖੇਤਾਂ ਦੇ ਵਿੱਚੋਂ ਬਣਾਏ ਹੋਏ ਫੋਟੋ ਨੇ। ਮੈਂ ਹਜੇ ਤੱਕ paniri ਨਹੀਂ ਬੀਜੀ ਹੈ, ਮੈਂ ਆਪਣੇ ਟਾਈਮ 'ਤੇ ਆ ਕੇ ਹੀ paniri ਬੀਜਾਂਗਾ, ਇਹ ਮੈਂ ਤੁਹਾਡੀ ਜਾਣਕਾਰੀ ਲਈ ਦੱਸ ਦੇਣਾ ਚਾਹੁੰਦਾ। ਜੇਕਰ ਕੋਈ ਵਿਅਕਤੀ paniri ਬੀਜ ਰਿਹਾ, ਉਸ ਦਿਨ ਲੱਗੇ ਕਿ ਮੀਂਹ ਆਉਣ ਵਾਲਾ, ਹਨੇਰੀ ਆਉਣ ਵਾਲੀ ਹੈ, ਤੇ ਉਸ ਦਿਨ ਖੇਤ ਦੇ ਵਿੱਚ ਪਾਣੀ ਜ਼ਿਆਦਾ ਨਾ ਭਰੇ। ਜਿਹੜੀ paniri ਦੁਪਹਿਰੇ ਬੀਜੀ ਜਾਂਦੀ ਹੈ, ਦੁਪਹਿਰੇ ਬੀਜੀ ਹੋਈ ਪਾਣੀ ਤੱਤੇ ਥਾਂ 'ਤੇ paniri ਡਿੱਗ ਪੈਂਦੀ ਹੈ ਤਾਂ ਉਹ ਮੁੜ ਕੇ ਉੱਗਦੀ ਨਹੀਂ। paniri ਜਾਂ ਤਾਂ ਸਵੇਰ ਦੇ ਟਾਈਮ 'ਤੇ ਜਲਦੀ ਬੀਜੋ ਤਾਂ ਕਿ ਸਵੇਰ ਦੇ ਟਾਈਮ ਤੇ ਜਲਦੀ ਬੀਜੋ ਤਾਂ ਕਿ ਖੇਤ ਤੱਤਾ ਹੋਣ ਤੋਂ ਪਹਿਲਾਂ ਪਹਿਲਾਂ ਪਾਣੀ ਲੱਗ ਜੇ, ਜਾਂ ਸ਼ਾਮ ਨੂੰ ਜਦੋਂ ਧਰਤੀ ਠੰਡੀ ਹੁੰਦੀ ਹੈ ਉਦੋਂ ਬੀਜੋ, ਜਾਂ ਫਿਰ ਧਰਤੀ ਨੂੰ ਰੌਣੀ ਕਰੋ। ਰੌਣੀ ਕੀਤਾ ਹੋਇਆ ਖੇਤ ਗਿੱਲਾ ਹੋਏਗਾ, ਉਹਦੇ 'ਚ ਦਾਣੇ ਨਹੀਂ ਖਰਾਬ ਹੋਣਗੇ। ਜੇ ਕੋਈ ਪੰਘਾਰ ਕੇ paniri ਬੀਜ ਰਿਹਾ, ਜੇ ਕੋਈ ਭਿਉਂ ਕੇ paniri ਬੀਜ ਰਿਹਾ, ਜੇ ਧਰਤੀ ਤੱਤੀ ਧਰਤੀ ਦੇ ਉੱਤੇ ਤਿੰਨ ਵਜੇ ਜਾਂ ਉਹਨੇ ਇੱਕ ਵਜੇ ਦੋ ਵਜੇ ਬੀਜ ਸੁੱਟਤਾ ਤੇ ਉਹਦੇ ਨਾਲ ਬੀਜ ਦੀ ਉੱਗਣ ਸ਼ਕਤੀ ਘੱਟ ਜਾਣੀ ਹੈ। ਜੇ ਡਲਿਆਂ ਵਾਲੀ ਰੂੜੀ ਸੁੱਟਤੀ, ਉਹ ਨਾਲ ਉੱਗਣ ਸ਼ਕਤੀ ਘੱਟ ਜਾਣੀ ਹੈ। ਬਾਕੀ ਵੀਡੀਓ ਲੰਬੀ ਹੁੰਦੀ ਪਈ ਹੈ, ਅਗਲੀ ਵੀਡੀਓ 'ਚ ਆਪਾਂ ਬਾਕੀ ਗੱਲਾਂ ਕਰਦੇ ਹਾਂ। ਧੰਨਵਾਦ ਦੋਸਤੋ, ਮਿਹਰਬਾਨੀ ਦੋਸਤੋ।